ਹੈ, ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ YouTube social media ਦੇ ਸਮੁੱਚੇ ਨੁਮਾਇੰਦਿਆਂ ਦਾ ਜੀ ਆਇਆਂ ਕਿ ਤੁਸੀਂ ਸਾਡੀ ਅੱਜ ਪ੍ਰੈਸ ਕਵਰੇਜ ਵਾਸਤੇ ਆਏ ਜੀ। ਅੱਜ ਦੀ ਪ੍ਰੈਸ ਦੇ ਰਾਹੀਂ ਅਸੀਂ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਜਿਹੜੀ ਪਾਰਲੀਮੈਂਟ ਦੇ ਵਿੱਚ ਸ਼ਬਦਾਵਲੀ ਵਰਤੀ ਗਈ ਹੈ, ਉਹਦੇ ਤੇ ਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਪ੍ਰਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਲੋਕਾਂ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹ ਦੇ ਰੂਪ ਵਿੱਚ ਚੱਲ ਰਹੀ ਸਰਕਾਰ ਦਾ ਜਿਸ ਸੰਵਿਧਾਨ ਨੇ ਉਹਨੂੰ ਇਹ ਪਾਵਰ ਦਿੱਤੀ ਹੋਵੇ, ਉਸ ਸੰਵਿਧਾਨ ਦੇ ਰਚਨਹਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਕੀ ਸੰਵੇਦਨਸ਼ੀਲਤਾ ਆ ਔਰ ਕਿੰਨਾ ਉਹਨਾਂ ਦੇ ਮਨ ਦੇ ਵਿੱਚ ਕਠੋਰਤਾ ਔਰ ਉਹਨਾਂ ਦੇ ਪ੍ਰਤੀ ਦਿਲ ਦੇ ਵਿੱਚ ਮੈਲ ਹੈ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਬਤੌਰ ਪਤਾ ਲੱਗ ਗਿਆ ਆ। ਅਸੀਂ ਇਹਦੇ ਡਿਟੇਲ ਤੁਹਾਨੂੰ ਜਾਣਕਾਰੀ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਸੰਵਿਧਾਨ ਜਿਹੜਾ ਇਹਨਾਂ ਨੇ ਉਹਦੀਆਂ ਕਦਰਾਂ ਕੀਮਤਾਂ ਨੂੰ ਕੁਚਲਿਆ ਜਾ ਰਿਹਾ। ਤੁਹਾਨੂੰ ਚੇਤਾ ਹੋਏਗਾ ਕਿ ਕਾਂਗਰਸ ਪਾਰਟੀ ਨੇ ਜਿਹੜੀ ਇਲੈਕਸ਼ਨ ਲੋਕ ਸਭਾ ਹੋਈ ਹੈ, ਉਦੋਂ ਵੀ ਸਭਨਾਂ ਨੂੰ ਅਗਾਹ ਕੀਤਾ ਸੀ ਕਿ ਜੇ ਇਹਨਾਂ ਨੂੰ ਬਹੁਮਤ ਮਿਲ ਗਈ, ਇਹ ਸੰਵਿਧਾਨ ਨੂੰ ਬਦਲਣਗੇ, ਇਹ ਉਸ ਚੀਜ਼ ਨੂੰ, ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਿਉਂਕਿ ਬਹੁਤ ਵੱਡਾ ਨਾਂ ਆ, ਉਹ ਮਿਟਣਾ ਨਹੀਂ, ਪਰ ਇਹਨਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੂਰਨ ਤੌਰ ਤੇ ਜਾਰੀ ਨੇ। ਉਸੇ ਤਹਿਤ ਹੀ ਇਹਨਾਂ ਨੇ ਇਹਨਾਂ ਦੇ ਬਹੁਤ ਨੁਮਾਇੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਜੇ ਚਾਰ ਸੌ ਪਾਰ ਕੀਤੀਆਂ ਇਲੈਕਸ਼ਨ 'ਚ ਸੀਟਾਂ ਤੇ ਅਸੀਂ ਸੰਵਿਧਾਨ ਬਦਲਾਂਗੇ। ਉਹਦੀ ਗੱਲ ਬੜੀ ਚਰਚਾ 'ਚ ਰਹੀ। ਕਾਂਗਰਸ ਪਾਰਟੀ ਨੇ ਔਰ ਇੰਡੀਆ ਅਲਾਇੰਸ ਨੇ ਬੜੇ ਜ਼ੋਰ ਦੇ ਨਾਲ ਦੇਸ਼ ਨੂੰ ਸਮਝਾਇਆ, ਲੋਕਾਂ ਅੱਗੇ ਗੱਲ ਰੱਖੀ ਕਿ ਸੰਵਿਧਾਨ ਸਾਡਾ ਜਿਹੜਾ ਆ, ਇਹ ਸਾਡਾ ਇੱਕ ਡਾਕੂਮੈਂਟ ਨਹੀਂ ਗਾ, ਇਹ ਸਾਡੇ ਜ਼ਿੰਦਗੀ ਦੀ ਜੀਵਨ ਜਾਂਚ ਹੈ। ਸਾਡੇ ਇੰਡੀਆ ਵਾਸਤੇ ਇਹ ਲੋਕਤੰਤਰ ਦੀ ਨੀਂਹ ਹੈ, ਜਿਹੜੀ ਉਹਨਾਂ ਦੇ ਅਧਿਕਾਰ ਦਿੰਦੀ ਹੈ, ਜਿਹੜੀ ਉਹਨਾਂ ਨੂੰ ਜਿਊਣ ਦਾ ਹੱਕ ਦਿੰਦੀ ਹੈ, ਜਿਹੜੀ ਨਿਆਂ ਦਿੰਦੀ ਹੈ, ਇਹ ਸੰਵਿਧਾਨ ਹੀ ਹੈ। ਸੋ ਇਹ ਇੱਕ ਡਾਕੂਮੈਂਟ ਨਾ ਹੋ ਕੇ ਇੱਕ ਸਾਡਾ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਰੱਖਣ ਲਈ ਇੰਡੀਆ ਦਾ ਇੱਕ ਸਭ ਤੋਂ ਉੱਤਮ ਪਰੰਪਰਾਵਾਂ ਨੂੰ ਨਾਲ ਲੈ ਕੇ ਚੱਲਣ ਵਾਲਾ, ਦਿਸ਼ਾ ਨਿਰਦੇਸ਼ ਕਰਨ ਵਾਲਾ ਇੱਕ ਕਹਿ ਸਕਦੇ ਹਾਂ ਕਿ ਸਮੁੱਚੇ ਤੌਰ ਦੇ ਉੱਤੇ ਸਾਰੇ ਦੇਸ਼ ਨੂੰ ਰਸਤਾ ਦੇਣ ਵਾਲਾ ਇਹ ਸੰਵਿਧਾਨ ਹੈ।
ਔਰ ਇਹਦੀਆਂ ਕਦਰਾਂ ਕੀਮਤਾਂ ਨੂੰ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਕਾਇਮ ਰੱਖਣਾ ਸੰਵਿਧਾਨਿਕ ਕਦਰਾਂ ਕੀਮਤਾਂ ਨੂੰ। ਪਰ ਜਿਹੜੀ ਬੀਜੇਪੀ ਔਰ ਇਹਦੇ ਭਾਈਵਾਲ ਨੇ, ਇਹਨਾਂ ਨੇ ਨੀਅਤ ਆਪਣੀ ਹਮੇਸ਼ਾ ਸਾਫ਼ ਰੱਖੀ ਕਿ ਅਸੀਂ ਇਹਨਾਂ ਦੇ ਅਗੇਂਸਟ ਹੈ, ਅਸੀਂ ਦਲਿਤ ਭਾਈਚਾਰੇ ਦੇ ਵੀ ਅਗੇਂਸਟ ਹੈ, ਕਿਉਂਕਿ ਇਹਨਾਂ ਨੂੰ ਪਸੰਦ ਨਹੀਂ। ਤੁਹਾਨੂੰ ਪਤਾ ਹੋਵੇਗਾ ਕਿ ਬਹੁਤ ਜਗ੍ਹਾ ਤੇ ਇਹਨਾਂ ਨਾਲ ਬਹੁਤ ਗਲਤ ਵਿਵਹਾਰ ਕੀਤਾ ਜਾਂਦਾ। ਪਰ ਕਾਂਗਰਸ ਇੰਡੀਆ ਅਲਾਇੰਸ ਜਿਹੜਾ ਇਹ ਸੈਕੂਲਰ ਹੈ, ਇਹਨਾਂ ਨੇ ਹਮੇਸ਼ਾ ਜੋ ਸੰਵਿਧਾਨ ਕਹਿੰਦਾ ਹੈ, ਜੋ ਉਹਦਾ ਆਦੇਸ਼ ਹੈ, ਉਹਦੇ ਮੁਤਾਬਕ ਹਮੇਸ਼ਾ ਹੀ ਚੱਲੇ ਨੇ। ਪਰ ਅੱਜ ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਅਡਾਨੀ ਦਾ ਮੁੱਦਾ ਬਹੁਤ ਵੱਡਾ ਸੀ। ਅਸੀਂ ਕਿਹਾ ਕਿ ਜਿਸ ਬੰਦੇ ਨੇ ਦੇਸ਼ ਦੇ ਵਪਾਰੀਆਂ ਦਾ ਨਾਂ ਸਮੁੱਚੇ ਦੁਨੀਆ ਭਰ ਦੇ ਵਿੱਚ ਕਲੰਕਿਤ ਕੀਤਾ ਹੋਵੇ, ਉਹਦੇ ਕਰਕੇ ਸਾਰੇ ਵਪਾਰੀਆਂ ਨੂੰ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਏ ਹੈ, ਕਿਉਂਕਿ ਅਮਰੀਕਾ, ਕੈਨੇਡਾ, ਫਿਰ ਤੁਸੀਂ ਕੀਨੀਆ, ਸ਼੍ਰੀਲੰਕਾ, ਇਜ਼ਰਾਈਲ, ਆਸਟ੍ਰੇਲੀਆ ਦੇ ਵਿੱਚ ਸਾਰੀ ਜਗ੍ਹਾ ਤੇ ਜਾਂ ਤੇ ਉੱਤੇ ਤੇ ਕਾਰਵਾਈਆਂ ਚੱਲ ਰਹੀਆਂ ਨੇ ਜਾਂ ਉਹਦੇ ਦਿੱਤੇ ਪ੍ਰੋਜੈਕਟ ਕੈਂਸਲ ਕਰ ਦਿੱਤੇ ਗਏ ਨੇ। ਔਰ ਇਹ ਕਿਉਂਕਿ ਹਰ ਇੱਕ ਦੇ ਵਿੱਚ ਭ੍ਰਿਸ਼ਟਾਚਾਰ ਪਾਇਆ ਗਿਆ, ਤੇ ਸਰਕਾਰ ਉੱਤੇ ਕਾਰਵਾਈ ਕਰੇ, ਪਰ ਸਰਕਾਰ ਦੀ ਗੂੜ੍ਹੀ ਮਿੱਤਰਤਾ ਹੈ ਪ੍ਰਧਾਨ ਮੰਤਰੀ ਜੀ ਦੀ ਔਰ ਅਡਾਨੀ ਜੀ ਦੀ, ਸੋ ਇਸ ਕਰਕੇ ਸਰਕਾਰ ਉੱਤੇ ਕਾਰਵਾਈ ਨਹੀਂ ਸੀ ਕਰਨਾ ਚਾਹੁੰਦੀ। ਅਸੀਂ ਬਾਰ-ਬਾਰ ਮੰਗ ਕਰਦੇ ਹਾਂ, ਮਨੀਪੁਰ ਵਰਗਾ ਸੰਵੇਦਨਸ਼ੀਲ ਮਸਲਾ ਹੈ, ਉਹਦੇ ਤੇ ਬਹਿਸ ਕੀਤੀ ਜਾਵੇ। ਸੰਭਲ ਵਰਗੀ ਘਟਨਾ ਵਾਪਰੀ ਹੈ, ਉਹਦੇ ਤੇ ਬਹਿਸ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਅਸੀਂ ਗਏ ਹੀ ਉੱਥੇ ਕਾਹਦੇ ਵਾਸਤੇ ਆ, ਲੋਕ ਮੁੱਦੇ ਡਿਸਕਸ ਕਰਨ ਵਾਸਤੇ। ਪਰ ਸਰਕਾਰ ਬਿਲਕੁਲ ਪਿੱਠ ਖੜੀ ਕਰਕੇ ਖੜ ਗਈ। ਪਝੱਤਰ ਸਾਲ ਸੰਵਿਧਾਨ ਦਿਨ ਮਨਾਉਣ ਵਾਸਤੇ ਪਝੱਤਰ ਸਾਲ ਸਰਕਾਰ ਨੇ ਕਿਹਾ ਕਿ ਦੋ ਦਿਨ ਇਹਦੇ ਤੇ ਅਸੀਂ ਚਰਚਾ ਕਰਾਂਗੇ ਸੰਵਿਧਾਨ ਦੀ ਦੇਸ਼ ਹਾਊਸ ਦੇ ਵਿੱਚ। ਸੋ ਉਸ ਹਾਊਸ ਦੇ ਵਿੱਚ ਜਦੋਂ ਚਰਚਾ ਹੋਈ ਤੇ ਮਾਨਯੋਗ ਸਾਡੇ ਗ੍ਰਹਿ ਮੰਤਰੀ, ਕਿਉਂਕਿ ਉੱਥੇ ਬਾਰ-ਬਾਰ ਇੱਕੋ ਨਾਂ ਆਉਂਦਾ ਸੀ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਰਚਨਹਾਰ ਨੇ, ਹਰ ਕੋਈ ਅੰਬੇਦਕਰ ਜੀ ਦਾ ਨਾਂ ਲੈਂਦੇ ਸੀ। ਉਹਨਾਂ ਨੂੰ ਕਿੰਨੀ ਤਕਲੀਫ ਹੋਈ ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਪਾਰਟੀ ਦਾ ਇੱਥੋਂ ਲਾ ਸਕਦੇ ਜੇ। ਆ ਥੋੜ੍ਹੀ ਜਿਹੀ ਤੁਸੀਂ ਗੱਲ ਸੁਣ ਲਿਓ ਕਿ ਇਹ ਇਹ ਕੀ ਕਹਿ ਰਹੇ ਨੇ ਅਮਿਤ ਸ਼ਾਹ ਜੀ।
अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिलता था।
ਮੈਂ ਦੁਬਾਰਾ ਤੁਹਾਨੂੰ ਦੱਸਦਾ,
अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिलता था।
ਇਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ, ਕਿਉਂਕਿ ਲਗਾਤਾਰ ਦੋ ਦਿਨ ਜਦੋਂ ਚਰਚਾ ਹੋਈ ਤੇ ਉਹਨਾਂ ਦਾ ਤੇ ਚਲੋ ਇਹਨਾਂ ਦੇ ਨਾਂ ਲੈਣਾ ਉਹ ਚੰਗਾ ਨਹੀਂ ਸਮਝਦੇ, ਪਰ ਸਮੁੱਚੇ ਇੰਡੀਆ ਅਲਾਇੰਸ ਨੇ, ਕਾਂਗਰਸ ਪਾਰਟੀ ਨੇ, ਕਿਉਂਕਿ ਜਿਨ੍ਹਾਂ ਨੇ ਰਚਨਾ ਕੀਤੀ ਉਹਨਾਂ ਦਾ ਨਾਂ ਤੇ ਲੈਣਾ ਹੀ ਲੈਣਾ, ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਅਧਿਕਾਰ ਦਿੱਤੇ, ਉਹਨਾਂ ਨੂੰ ਨਾਂ ਨਹੀਂ ਪਸੰਦ। ਉਹ ਕਹਿੰਦੇ ਇਹ ਫੈਸ਼ਨ ਬਣ ਗਿਆ ਅੰਬੇਦਕਰ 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 ਕਰਨ ਦਾ। ਇਹ ਮਤਲਬ ਦੇਖੋ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਸ ਗੱਲ।
ਸੋ ਅਸੀਂ ਕਹਿਣਾ ਚਾਹੁੰਦੇ, ਸਾਡੀ ਪਾਰਟੀ ਉਹਨਾਂ ਤੋਂ, ਅਮਿਤ ਸ਼ਾਹ ਜੀ ਤੋਂ ਅਸਤੀਫਾ ਮੰਗਦੀ ਹੈ, ਕਿਉਂਕਿ ਬਹੁਤ ਵੱਡੇ ਵਰਗ ਦਾ ਤੁਸੀਂ ਅਪਮਾਨ ਕੀਤਾ ਹੈ, ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ। ਔਰ ਇਹਦੇ ਵਾਸਤੇ ਸਮੁੱਚੇ ਦੇਸ਼ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਗੁੱਸਾ ਆ ਕਿ ਤੁਸੀਂ ਸਤਿਕਾਰ ਨਹੀਂ ਦੇ ਸਕਦੇ, ਨਿਰਾਦਰ ਹੀ ਨਾ ਕਰੋ। ਮਨੀਪੁਰ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ, ਅਡਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂਗਾ, ਦੇਸ਼ ਸਾਰਾ ਵਿਕ ਗਿਆ, ਪਬਲਿਕ ਸੈਕਟਰ ਸਾਰੇ ਯੂਨਿਟ ਵਿਕ ਗਏ, ਕੋਈ ਜਵਾਬ ਦੇਣ ਨੂੰ ਤਿਆਰ ਨਹੀਂਗਾ। ਔਰ ਅਰਬਾਂ ਰੁਪਈਆ ਜਿਹੜਾ ਆ ਅਡਾਨੀ ਨੂੰ ਇਕੱਲੇ ਨੂੰ ਫਾਇਦਾ ਪਹੁੰਚਾ ਦਿੱਤਾ ਗਿਆ। ਜਿੰਨੇ ਪ੍ਰੋਜੈਕਟ ਵਿਕੇ ਆ, ਮੈਂ ਤੁਹਾਨੂੰ ਕਿਸੇ ਦਿਨ ਇਹਦੀ ਡਿਟੇਲ ਫਿਰ ਕਿਸੇ ਦਿਨ ਪ੍ਰੈਸ ਕਾਨਫਰੰਸ ਕਰਾਂਗੇ, ਮੈਂ ਸਿਰਫ ਇਹਦੇ ਤੇ ਕਰੂੰਗਾ ਤਾਂ ਕਿ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ ਹੈ ਕਿ ਅਸੀਂ ਅਡਾਨੀ ਨੂੰ ਕਿਉਂ ਕਹਿ ਰਹੇ ਹਾਂ। ਬਾਕੀ ਵੀ ਦੇਸ਼ ਹੈਗਾ, ਬਹੁਤ ਪਬਲਿਕ ਸੈਕਟਰ ਯੂਨਿਟ ਸੀ ਜਿਹੜੇ ਵੀਕ ਸੀ, ਜਿਹੜੇ ਕਮਜ਼ੋਰ ਸੀ ਆਰਥਿਕ ਤੌਰ ਤੇ, ਥੋੜ੍ਹਾ ਥੋੜ੍ਹਾ ਉਹਨਾਂ ਦਾ ਕਰਜ਼ਾ ਸੀ ਬੈਂਕਾਂ ਦਾ, ਤੇ ਕੌਡੀਆਂ ਦੇ ਭਾਅ ਨੂੰ ਵੇਚ ਕੇ ਤੇ ਬਾਅਦ ਚ ਉਹਦਾ ਕਰਜ਼ਾ ਮਾਫ ਕੀਤਾ ਗਿਆ ਉਸ ਸੈਕਟਰ, ਉਸ ਪਬਲਿਕ ਸੈਕਟਰ ਯੂਨਿਟ ਦਾ। ਤੇ ਜੇ ਉਹ ਉਸ ਸੰਸਥਾ ਦਾ ਹੀ ਮਾਫ ਕਰ ਦਿੰਦੇ ਸਰਕਾਰੀ ਦਾ, ਤੇ ਅੱਜ ਉਹ ਦੇਸ਼ ਦਾ ਸਰਮਾਇਆ ਹੁੰਦੀ। ਸੋ ਇਸ ਕਰਕੇ ਬੀਜੇਪੀ ਦੀ ਮਾਨਸਿਕਤਾ ਬੜੀ ਕਲੀਅਰ ਹੈ, ਉਹ ਵਰਗਾਂ ਦੀ ਰਾਜਨੀਤੀ ਕਰਦੀ ਹੈ, ਉਹ ਇੱਕ ਫਿਰਕੇ ਦੀ ਰਾਜਨੀਤੀ ਕਰਦੀ ਹੈ, ਜਦ ਕਿ ਸੰਵਿਧਾਨ ਜਿਹੜਾ ਆ ਇਹ ਸੈਕੂਲਰ ਹੈ, ਇਹ ਸਾਰਿਆਂ ਦਾ ਸਾਂਝਾ ਹੈ, ਇਹ ਕਿਸੇ ਦੇ ਜਾਤ ਪਾਤ ਧਰਮ ਲੈਂਗੁਏਜ ਤੋਂ ਵੱਖਰਾ ਇੱਕ ਸਾਰਿਆਂ ਨੂੰ ਇਕੱਠਾ ਯੂਨਾਈਟ ਫੇਸ ਲੈ ਕੇ ਚੱਲਣ ਦਾ ਰਸਤਾ ਦਿੰਦਾ ਹੈ। ਸੋ ਅਸੀਂ, ਮੇਰੇ ਨਾਲ ਸਾਡੇ ਸਾਬਕਾ ਵਿਧਾਇਕ, ਸਾਬਕਾ ਸਾਡੇ ਪ੍ਰਧਾਨ, ਸਾਬਕਾ ਚੇਅਰਮੈਨ ਗੁਰੂ ਟਰਸਟ ਜੁਗਲ ਕਿਸ਼ੋਰ ਸ਼ਰਮਾ ਜੀ ਬੈਠੇ ਨੇ। ਤੁਹਾਨੂੰ ਪਤਾ ਕੱਲ੍ਹ ਇਲੈਕਸ਼ਨਾਂ ਹੋਈਆਂ ਨੇ, ਸਾਰੇ ਆਪੋ ਆਪਣੀ ਜਗ੍ਹਾ ਬਿਜ਼ੀ ਨੇ। ਮੈਂ ਬਤੌਰ ਮੈਂਬਰ ਪਾਰਲੀਮੈਂਟ ਔਰ ਇਸ ਇਲਾਕੇ ਨੂੰ ਨੁਮਾਇੰਦਗੀ ਵੀ ਅਸੀਂ ਕਰਦੇ ਹਾਂ, ਮੇਰੀ ਬੇਨਤੀ ਹੈ ਆਪ ਰਾਹੀਂ ਪਬਲਿਕ ਨੂੰ ਵੀ ਕਿ ਇਹਦਾ ਦਬਾਅ ਸਰਕਾਰ ਤੇ ਬਣਾਇਆ ਜਾਵੇ, ਬੀਜੇਪੀ ਤੇ ਬਣਾਇਆ ਜਾਵੇ। ਜਿਹੜਾ ਅਪਮਾਨ ਅੰਬੇਦਕਰ ਜੀ ਦਾ ਕੀਤਾ ਆ, ਉਹਦੇ ਤੇ ਅਮਿਤ ਸ਼ਾਹ ਜੀ ਆਪਣਾ ਅਸਤੀਫਾ ਦੇਣ ਤਾਂ ਕਿ ਉਹ ਜਿਹੜਾ ਅਪਮਾਨ ਹੋਇਆ ਹੈ ਉਹਦੀ ਪੁਰ ਕੀਤਾ ਜਾ ਸਕੇ। ਪਰ ਜੇਕਰ ਉਹ ਲਗਾਤਾਰ ਇਹ ਇਹਦੇ ਤੇ ਅੜੀਅਲ ਬਣ ਕੇ ਰਹਿੰਦੇ ਨੇ, ਅਸੀਂ ਵੱਡੇ ਐਜੀਟੇਸ਼ਨ ਜਿਹੜੇ ਆ ਉਹ ਲੋਕ ਹਿੱਤਾਂ ਵਾਸਤੇ, ਇਹਦੇ ਵਾਸਤੇ ਪੂਰੇ ਦੇਸ਼ ਵਿੱਚ ਹੋਣਗੇ। ਕਾਂਗਰਸ ਪਾਰਟੀ ਇੰਡੀਆ ਅਲਾਇੰਸ ਜਿਹੜਾ ਆ ਉਹ ਕਰੇਗਾ।
ਪਹਿਲਾਂ ਵੀ ਲਗਾਤਾਰ ਇਸੇ ਤਰੀਕੇ ਨਾਲ ਪ੍ਰੋਟੈਸਟ ਹੁੰਦੇ ਪਏ ਨੇ, ਇਸ ਇਹਨਾਂ ਬਿਆਨਾਂ ਦੇ ਉੱਤੇ ਪ੍ਰੋਟੈਸਟ ਲਗਾਤਾਰ ਚੱਲਦੇ ਪਏ ਆ, ਫਿਰ ਵੀ ਕੋਈ ਅਹ, ਜੂੰ ਨਹੀਂ ਸਰਕਦੀ ਪਈ ਸਰਕਾਰ ਦੇ ਅਹ,
ਤੁਸੀਂ ਵੇਖੋ ਨਾ ਜੀ, ਇਸੇ ਕਰਕੇ ਹੀ ਇਹਨਾਂ ਨੇ ਜਦੋਂ ਪ੍ਰੋਟੈਸਟ ਹੋਣ ਡੇ ਸੀ ਬੁਖਲਾਹਟ 'ਚ ਨੇ, ਕਦੀ ਸੱਤਾ ਧਿਰ ਪ੍ਰੋਟੈਸਟ ਨਹੀਂ ਕਰਦੀ। ਅੱਜ ਜਦੋਂ ਰਾਹੁਲ ਗਾਂਧੀ ਜੀ ਤੇ ਜਿਹੜਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ ਕਿ ਰਾਹੁਲ ਗਾਂਧੀ ਜੀ ਨੇ ਧੱਕਾ ਮਾਰਿਆ, ਸੱਟਾਂ ਲਾਤੀਆਂ, ਤੁਸੀਂ ਦੇਖੋ ਡਰਾਮਾ ਕਿੱਡਾ ਵੱਡਾ ਆ ਕਿ ਪਹਿਲੀ ਗੱਲ ਤੇ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਤੁਹਾ ਤੁਸੀਂ ਸੱਤਾ ਧਿਰ ਜੇ, ਤੁਹਾਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ। ਡਾਂਗਾਂ ਦੇ ਕਦੀ ਬੈਨਰ ਅਸੀਂ ਬੈਨ, ਤੁਸੀਂ ਵੇਖੋ ਸਾਡੇ ਪ੍ਰੋਟੈਸਟ ਸੌਫਟ ਪੇਪਰ ਹੁੰਦੇ ਆ ਜਾਂ ਕਾਟਨ ਹੋਏਗਾ, ਉਹਦੇ ਤੇ ਕੋਈ ਪ੍ਰਿੰਟ ਹੋਏਗਾ, ਜਿਹੜਾ ਅਸੀਂ ਲੋਕਾਂ ਦੇ ਅੱਗੇ ਆਪਣੀ ਗੱਲ ਇੱਕ ਰੱਖਦੇ।
ਪਰ ਉਹਨਾਂ ਨੇ ਡਾਂਗਾਂ ਦੇ ਉੱਤੇ ਲਾਏ ਸੀ ਬੈਨਰ, ਮਤਲਬ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਇਹ ਮਾਨਸਿਕਤਾ ਦਿਖਾਉਂਦੀ ਹੈ ਹੋਮ ਮਿਨਿਸਟਰ ਦੀ ਔਰ ਪ੍ਰਾਈਮ ਮਿਨਿਸਟਰ ਦੀ, ਕਿਉਂਕਿ ਥੱਲੇ ਦੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕੋਈ ਬੰਦਾ ਗੱਲ ਵੀ ਕਰਦੇ। ਉਹਨਾਂ ਦੇ ਐਮਪੀ ਦੁਖੀ ਨੇ ਇਸ ਗੱਲ ਤੋਂ, ਉਹਨਾਂ ਨੇ ਲਿਆ ਕੇ ਰਸਤੇ ਰੋਕੇ ਔਰ ਸਾਡੇ ਲੇਡੀ ਐਮਪੀ ਦਾ ਅਪਮਾਨ ਵੀ ਕੀਤਾ, ਪਲੱਸ ਝੂਠਾ ਪਰਚਾ ਰਾਹੁਲ ਗਾਂਧੀ ਦੇ ਉੱਤੇ ਦੇਣ ਦਾ ਉਹਨਾਂ ਨੇ ਵਕਾਲਤ ਕੀਤੀ ਇਸ ਗੱਲ ਕਿ ਪਰਚਾ ਐਫ ਆਈ ਆਰ ਹੋ। ਕਿਉਂ? ਕਿਉਂਕਿ ਰਾਹੁਲ ਗਾਂਧੀ ਲੋਕ ਆਵਾਜ਼ ਉਠਾਉਂਦਾ ਹੈ, ਲੀਡਰ ਆਫ ਆਪੋਜੀਸ਼ਨ ਹੈ। ਔਰ ਡਰਾਮਾ ਕਿੰਨਾ ਹੈ ਕਿ ਉਹ ਜਿਹੜੇ ਐਮਪੀ ਸਾਹਿਬ ਜਿਹੜੇ ਸਾਡੇ ਉਹ ਡਿੱਗੇ ਨੇ, ਉਦੋਂ ਰਸ਼ 'ਚ ਕੁਝ ਹੋਇਆ, ਉਹ ਪਹਿਲਾਂ ਉਹਨਾਂ ਦੀ ਹਾਲਾਤ ਠੀਕ ਹੈ, ਬਾਅਦ 'ਚ ਉਹਨਾਂ ਦੇ ਕਿੰਨਾ ਵੱਡਾ ਉੱਤੇ ਸਿਰ ਤੇ ਬੰਨ੍ਹ ਦਿੱਤਾ ਜਾਂਦਾ। ਮੇਰਾ ਖਿਆਲ ਜਿੰਨੀ ਕੁ ਸੱਟ ਸੀ ਉਹ ਤੇ ਇੱਕ ਟੇਪ ਨਾਲ ਵੀ ਬੰਦਾ ਕਵਰ ਕੀਤਾ ਜਾ ਸਕਦਾ ਵੀ ਇੰਨਾ ਵੱਡਾ ਡਰਾਮਾ, ਸਾਰੀ ਬੀਜੇਪੀ ਉਹਦਾ ਪਤਾ ਲੈਣ ਜਾ ਰਹੀ ਹੈ। ਮੈਂ ਹੈਰਾਨ ਸੀ ਇਹਨਾਂ ਦੇ ਜਦੋਂ ਤੇਰਾਂ ਦਸੰਬਰ ਨੂੰ ਹਮਲਾ ਹੋਇਆ ਸੀ ਉੱਥੇ, ਉਹ ਕੁਝ ਜਿਹੜੇ ਅੰਦਰ ਗਏ ਸੀ ਆ ਜਿਹੜੇ ਹੁਣ ਜਿੱਦਣ ਜਿੱਦਣ ਅਸੀਂ ਲਾਸਟ ਈਅਰ ਸੀ ਜਿਹੜੇ ਲੜਕੇ ਅੰਦਰ ਵੜੇ ਸੀ, ਉਸ ਤੋਂ ਬਾਅਦ ਨਹੀਂ ਬੀਜੇਪੀ ਨੇ ਕਦੀ ਪਤਾ ਲਿਆ। ਜਿਹੜੇ ਲੋਕਾਂ ਨੇ ਫੜਿਆ ਸਾਡੇ ਵਰਗੇ, ਸਾਡੇ ਨਾਲ ਤੇ ਹੱਥ ਵੀ ਨਹੀਂ ਮਿਲਾਇਆ ਇਹਨਾਂ ਨੇ ਵੀ ਕੀ ਸੀ। ਜੇ ਕਦੇ ਜੇ ਕੋਈ ਅਸਲੀ ਹੁੰਦਾ ਤੇ ਫਿਰ ਇਹਨਾਂ ਮਗਰਮੱਛ ਦੇ ਅੱਥਰੂ ਆਉਣਾ ਜਾਣਾ ਸੀ। ਪਰ ਉਹ ਬੰਦੇ ਨੂੰ ਇੱਕ ਝਰੀਟ ਲੱਗੀ ਹੈ, ਤੁਸੀਂ ਤੁਹਾਡੇ ਸਾਹਮਣੇ ਹੈ, ਮਤਲਬ ਲਹੂ ਵਗ ਜਾਂਦਾ ਕਿਤੇ ਥੱਲੇ ਕਿਤੇ ਡਿੱਗਿਆ ਸੱਟ ਲੱਗ ਗਈ ਹੋਊਗੀ। ਬਟ ਉਹ ਰਾਹੁਲ ਗਾਂਧੀ ਜੀ ਨੇ ਜੇ ਤੁਸੀਂ ਲਾਈ ਹੈ ਤੇ ਅਸੀਂ ਤਾਂ ਤੁਹਾਨੂੰ ਚੈਲੰਜ ਕਰ ਰਹੇ ਹਾਂ ਵੀ ਚੱਪੇ ਚੱਪੇ ਦੇ ਕੈਮਰੇ ਤੁਸੀਂ ਵੀਡੀਓ ਸਾਹਮਣੇ ਲੋਕਾਂ ਅੱਗੇ ਰੱਖ ਦਿਓ ਜੇ ਕੋਈ ਧੱਕਾ ਵੱਜਣ ਡਿਆ। ਉਲਟਾ ਧੱਕੇ ਖੜਗੇ ਜੀ ਨੂੰ ਵੱਜੇ ਨੇ ਸਾਡੇ ਪ੍ਰਧਾਨ ਜੀ, ਖੜਗੇ ਜੀ ਨੂੰ ਵੱਜੇ ਨੇ ਸਾਡਾ ਜਿਹੜਾ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਉਹ ਨਹੀਂ, ਕਿਉਂਕਿ ਵੀਡੀਓ ਦਿਖਾਉਣਗੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਸਿਰਫ ਇਸ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਵੀ ਅਸੀਂ ਨਾ ਤੇ ਤੁਹਾਨੂੰ ਅੰਦਰ ਬੋਲਣ ਦੇਣਾ, ਨਾ ਤੁਹਾਨੂੰ ਬਾਹਰ ਬੋਲਣ ਦੇਣਾ। ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਰਾਹੀਂ ਪ੍ਰੈਸ ਅੱਗੇ ਰੱਖੀਆਂ ਨੇ। ਅਸੀਂ ਅਮਿਤ ਸ਼ਾਹ ਜੀ ਦਾ ਰਿਜ਼ਾਈਨ ਮੰਗਦੇ ਹਾਂ, ਤੁਰੰਤ ਅਮਿਤ ਸ਼ਾਹ ਜੀ ਆਪਣੇ ਹੋਮ ਮਿਨਿਸਟਰੀ ਤੋਂ ਅਸਤੀਫਾ ਦੇਣ।
ਜੇ ਨਹੀਂ ਦਿੰਦੇ ਤਾਂ ਲੱਗਦਾ ਕਿ ਲੋਕੀ ਤੇ ਹਾਂ, ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ।
ਸੰਘਰਸ਼ ਲਗਾਤਾਰ ਜਾਰੀ ਰਹੇਗਾ, ਬਿਲਕੁਲ ਭੁਗਤਣਾ ਪਏਗਾ। ਦੇਖੋ, ਅਸੀਂ ਅਪਮਾਨ ਨਹੀਂ ਸਹਿਣ ਕਰ ਸਕਦੇ, ਬਾਬਾ ਸਾਹਿਬ ਜੀ ਦਾ ਅਪਮਾਨ ਨਹੀਂ ਸਹਿਣ ਕਰ ਸਕਦੇ। ਜਿਹੜੇ ਲੋਕ ਸਹਿਣ ਕਰਦੇ ਨੇ ਜਾਂ ਜਿਹੜੇ ਲੋਕ ਚੁੱਪ ਕਰਕੇ ਬੈਠੇ ਨੇ, ਇਹ ਲੋਕ ਧਿਆਨ ਰੱਖ ਲੈਣ, ਇਹ ਲੋਕ ਤੁਹਾਡੇ ਹੱਕ 'ਚ ਨਹੀਂ ਹੈਗੇ, ਇਸ ਵਰਗ ਦੇ ਹੱਕ 'ਚ ਨਹੀਂ।
ਗੁਰਜੀਤ ਜੀ, ਇੱਕ ਬੰਨੇ ਤੇ ਅਹ, ਪਤਾ ਲੈਣ ਵਾਸਤੇ ਮੈਂਬਰ ਪਾਰਲੀਮੈਂਟ ਦਾ ਜਾ ਰਹੇ ਨੇ ਸਾਰੇ ਅਹ, ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ, ਦੂਸਰੇ ਪਾਸੇ ਅਹ, ਡੱਲੇਵਾਲ ਹੋਣਾਂ ਦਾ ਕੋਈ ਵੀ ਹਾਲਾਤ ਲੈਣ ਅਹ, ਹਾਲ ਚਾਲ ਜਾਣਨ ਵਾਸਤੇ ਨਹੀਂ ਪਹੁੰਚ ਰਿਹਾ। ਕੀ ਸਮਝਦੇ ਇਸ ਪਿੱਛੇ ਜੀ? ਔਰ ਅਠਾਈ ਦਿਨ ਹੋ ਚੁੱਕੇ ਨੇ ਟੋਟਲ।
ਤੁਸੀਂ ਇਹ ਵੇਖ ਲਓ ਫਰਕ ਕਿੰਨਾ ਹੈ। ਇੱਕ ਕਿਸਾਨ ਪਤਾ ਲੱਗਣ ਡਿਆ ਡੇ ਬਾਈ ਡੇ ਉਹਦੀ ਸਿਹਤ 'ਚ ਗਿਰਾਵਟ ਆ ਰਹੀ ਹੈ ਡੱਲੇਵਾਲ ਸਾਹਿਬ ਦੀ, ਔਰ ਸਮੁੱਚੇ ਮੀਡੀਆ ਦੇ ਵਿੱਚ ਸਮੁੱਚੀ ਆਪੋਜੀਸ਼ਨ ਪਾਰਟੀਆਂ ਸਾਰੀਆਂ ਜਿਹਨੂੰ ਦਰਦ ਆ, ਐਨ ਜੀ ਓ ਵੀ ਜਾ ਰਹੇ ਆ, ਪਰ ਵੇਖ ਲਓ ਸਰਕਾਰ ਦੀ ਇੱਕ ਬੰਦੇ ਦੇ ਇੰਨੀ ਕੁ, ਮੇਰਾ ਖਿਆਲ ਹੈ ਵੀ ਉਹ ਵੀ ਪਤਾ ਨਹੀਂ ਕਿੱਦਾਂ ਉਹਦੇ ਆਈ ਹੋਊਗੀ ਝਰੀਟ ਔਰ ਕਿਤੇ ਸੱਟ ਲੱਗੀ ਮਾੜੀ ਮੋਟੀ ਕੀ ਹੋਇਆ, ਬਟ ਉਹਦਾ ਪਤਾ ਲੈਣ ਲਈ ਇਹ ਮਤਲਬ ਦੋਵਾਂ ਢਾਈਆਂ ਘੰਟਿਆਂ 'ਚ ਸਮੁੱਚੀ ਮਿਨਿਸਟਰੀ ਸੈਂਟਰ ਦੀ ਉੱਥੇ ਚਲੇਗੀ।
ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਲੜ ਰਿਹਾ, ਜਿਹੜਾ ਸੰਵਿਧਾਨ ਲਈ ਲੜ ਰਿਹਾ, ਕਿਉਂਕਿ ਡੱਲੇਵਾਲ ਸਾਹਿਬ ਕੀ ਮੰਗ ਰਹੇ ਆ? ਕਨਸਟੀਟਿਊਸ਼ਨ ਰਾਈਟ, ਸਾਨੂੰ ਐਜੀਟੇਸ਼ਨ ਕਰ ਲੈਣ ਦਿਓ, ਸਾਨੂੰ ਦਿੱਲੀ ਜਾ ਲੈਣ ਦਿਓ, ਅਸੀਂ ਆਪਣੀ ਗੱਲ ਰੱਖਣੀ ਹੈ, ਜਿਹੜਾ ਕਿ ਅਧਿਕਾਰ ਹੈ। ਤੇ ਦੂਜੇ ਬੰਨੇ ਜਿਹੜੇ ਬੰਦੇ ਅਧਿਕਾਰ ਦੀ ਅਧਿਕਾਰ ਨੂੰ ਕੁਚਲ ਰਹੇ ਆ, ਉਹਨਾਂ ਦੇ ਇੱਕ ਬੰਦੇ ਨੂੰ ਡਰਾਮਾ ਕਰਕੇ, ਇੱਕ ਡਰਾਮੇ ਡਰਾਮੈਟਿਕ ਤਰੀਕੇ ਦੇ ਨਾਲ ਭਰਤੀ ਕਰਕੇ ਉਹਦਾ ਪਤਾ ਲੈਣ ਜਾ ਰਹੇ। ਇਹ ਫਰਕ ਹੈ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਔਰ ਇਹ ਉਹਨਾਂ ਦੇ ਮਨ ਦਾ ਮਨਸ਼ਾ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਆ, ਮਤਲਬ ਬਿਲਕੁਲ ਸੰਤੁਲਨ ਉਹਨਾਂ ਦਾ ਗੈਪ ਹੋ ਚੁੱਕਾ ਆ। ਉਹਨਾਂ ਨੂੰ ਸਿਰਫ ਇੱਕ ਹੀ ਦਿਖਦਾ ਹੈ ਕਿ ਡਿਕਟੇਟਰਸ਼ਿਪ, ਧੱਕਾ ਕਿੱਦਾਂ ਕਰਨਾ, ਉਸੇ ਤੇ ਹੀ ਉਹ ਕਾਇਮ ਨੇ, ਉਹੀ ਉਹ ਕਰ ਰਹੇ ਨੇ। ਜੇ ਮਨ 'ਚ ਕੁਝ ਵੀ ਸੰਵਿਧਾਨ ਦੇ ਪ੍ਰਤੀ ਜਿਹੜਾ ਪਝੱਤਰ ਸਾਲਾਂ ਅਸੀਂ ਮਨਾ ਰਹੇ ਹਾਂ, ਜੇ ਮਨ 'ਚ ਉਹਨਾਂ ਦੇ ਦਰਦ ਹੁੰਦਾ ਤੇ ਸਾਰੀ ਇਹੀ ਮਿਨਿਸਟਰੀ ਡੱਲੇਵਾਲ ਸਾਹਿਬ ਦੇ ਉੱਤੇ ਸਿਰਹਾਣੇ ਤੇ ਖੜੀ ਹੁੰਦੀ।
ਔਜਲਾ ਸਾਹਿਬ, ਅਮਿਤ ਸ਼ਾਹ ਆਪਣੇ ਬਿਆਨ ਤੇ ਸਫਾਈ ਦੇ ਚੁੱਕੇ ਪਹਿਲਾਂ ਹੀ ਕਿ ਮੇਰੇ ਬਿਆਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ, ਤੇ ਦੂਜਾ ਗਿਆ ਵੀ ਅੰਬੇਦਕਰ ਸਾਹਿਬ ਨੂੰ ਤੇ ਕਾਂਗਰਸ ਨੇ ਭਾਰਤ ਰਤਨ ਨਹੀਂ ਸੀ ਦੇਣ ਦਿੱਤਾ।
ਤੁਸੀਂ ਜਿੰਨੇ ਨਹੀਂ ਨਾ ਦਿਨਤਾ ਜਾਂ ਜੋ ਹੋਇਆ ਉਹ ਤੇ ਇੱਕ ਇਤਿਹਾਸ ਹੋ ਗਿਆ। ਹੁਣ ਜਿਹੜਾ ਤੁਸੀਂ ਇਤਿਹਾਸ ਰਚ ਰਹੇ ਜੀ, ਉਹ ਰਚ ਰਹੇ ਜੀ। ਉਸ ਤੋਂ ਬਾਅਦ ਉਹ ਗੱਲਾਂ ਉਹ ਗੱਲਾਂ ਉਹਨਾਂ ਨੂੰ ਆਦਤ ਹੈ, ਉਹ ਜਿਹੜੀ ਵੀ ਗੱਲ ਕਰੋਗੇ ਪੰਜਾਹ ਸਾਲ ਪਿੱਛੇ ਲੈ ਜਾਂਦੇ। ਅਸੀਂ ਜਿਹੜੀ ਮੌਜੂਦਾ ਹੋਈ ਆ ਆ ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਆ, ਤੁਸੀਂ ਇਹ ਦੱਸੋ ਇਹ ਅਪਮਾਨ ਹੈ ਕਿ ਨਹੀਂ ਅਪਮਾਨ? ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੀ ਹੈ?
अभी एक फैशन हो गया है, आम्बेडकर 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 आम्बेडकर।
ਫੈਸ਼ਨ ਆ ਕੀ ਹੈ? ਆ ਕੀ ਹੈ? ਇਹ ਅਪਮਾਨ ਨਹੀਂ ਗਾ?
ਤੇ ਭਗਵਾਨ ਦਾ ਨਾਮ ਹੀ ਲੈ ਰਹੇ ਨੇ ਨਾਲ, ਕਹਿੰਦੇ ਭਗਵਾਨ।
ਨਹੀਂ ਨਹੀਂ ਭਗਵਾਨ ਦਾ ਨਹੀਂ, ਨਹੀਂ ਭਗਵਾਨ ਦਾ ਨਾਂ ਲਓ। ਅੰਬੇਦਕਰ ਜੀ ਨੂੰ ਇਹ ਕਹਿਣਾ ਵੀ ਇਹ ਕਿਉਂ ਲੈਂਦੇ ਅੰਬੇਦਕਰ ਅੰਬੇਦਕਰ ਅੰਬੇਦਕਰ, ਆ ਕੋਈ ਗੱਲ ਥੋੜਾ।
ਅੱਛਾ ਔਜਲਾ ਸਾਹਿਬ, ਇੱਕ
ਜਿਸ ਉਹਦੀ ਬਾਡੀ ਲੈਂਗੁਏਜ ਵੇਖੋ ਨਾ ਸਾਹਿਬ,
ਔਜਲਾ ਸਾਹਿਬ, ਇੱਕ ਤੁਸੀਂ ਹਮੇਸ਼ਾ ਕਾਂਗਰਸ ਇਹ ਵੀ
इतना नाम अगर भगवान का लेते,
ਆ ਦੇਖੋ।
ਕਹਿੰਦੀ ਹੈ ਕਿ ਇਹਨਾਂ ਨੇ ਪ੍ਰਾਈਵੇਟ ਸੈਕਟਰ ਜਿਹੜੇ ਪਬਲਿਕ ਸੈਕਟਰ ਵੇਚ ਦਿੱਤੇ
अभी एक फैशन हो।
ਹਾਂਜੀ,
ਅਡਾਨੀ ਨੂੰ। ਕਿਆ ਲੋਕਾਂ ਦੇ ਵਿੱਚ ਇਹ ਚੀਜ਼ਾਂ ਲੈ ਕੇ ਜਾਣ 'ਚ ਕਾਂਗਰਸ ਕਿਤੇ ਨਾ ਕਿਤੇ ਪਿੱਛੇ ਰਹਿ ਗਈ?
ਨਹੀਂ
ਕਿਉਂਕਿ ਦੇਖੋ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਦਾ ਬਣਾਇਆ ਸੀਗਾ ਲੋਕ ਸਭਾ ਦੇ ਵਿੱਚ, ਤੇ ਸੀਟਾਂ ਕੋ ਬਹੁਤ ਜ਼ਿਆਦੀਆਂ ਨਹੀਂ ਕਾਂਗਰਸ ਦੀਆਂ ਆਈਆਂ।
ਦੇਖੋ
ਕਿਆ ਲੋਕ ਇਹ ਸਮਝ ਨਹੀਂ ਪਾ ਰਹੇ ਸਟ੍ਰੈਟਜੀ ਨੂੰ?
ਦੇਖੋ ਦੋ ਚੀਜ਼ਾਂ ਨੇ। ਇੱਕ ਤੇ ਜਿਹੜਾ ਮਾਫ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਜਿੰਨਾ ਕੁ ਸਰਮਾਇਆ ਸਿਸਟਮ ਉਹਨਾਂ ਕੋਲ ਵੱਡਾ ਹੈ, ਮੋਸਟਲੀ ਇਲੈਕਟ੍ਰੋਨਿਕ ਮੀਡੀਆ ਜਿਹੜਾ ਆ ਉਹਨਾਂ ਨੇ ਉਹਦੇ ਤੇ ਕਬਜ਼ ਹੋਏ ਨੇ, ਅੱਸੀ ਪਰਸੈਂਟ ਉਹਨਾਂ ਦੇ। ਆ ਹੁਣ ਆ ਜਿਹੜੀ ਚੀਜ਼ ਹੈ, ਜੇ ਕਿਤੇ ਡੱਲੇਵਾਲ ਸਾਹਿਬ ਦੇ ਬਰਾਬਰ ਉਹਦੀ ਸਾਰੰਗੀ ਜੀ ਜਿਹੜੇ ਮਾਨਯੋਗ ਐਮਪੀ ਦਾਖਲ ਵੀਡੀਓ ਬਣਾ ਕੇ ਚਲਾਓ ਖਾਂ ਵੀ ਕਿੱਥੇ ਤੁਹਾਨੂੰ ਜਾਣਾ ਚਾਹੀਦਾ ਸੀ, ਪਰ ਉਹ ਨਹੀਂ ਚੱਲਣ ਦੇਣੀ। ਹੁਣ ਰਾਹੁਲ ਜੀ ਜਿਹੜਾ ਬਿਆਨ ਦਿੰਦੇ ਆ, ਉਹਨੂੰ ਸਪੇਸ ਕਿੰਨੀ ਮਿਲਦੀ ਹੈ? ਬਹੁਤ ਛੋਟੀ, ਘਟਾਈ ਜਾਂਦੀ ਹੈ। ਖਬਰ ਕੋਈ ਚੈਨਲ ਚੱਕਦਾ ਨਹੀਂ, ਖਬਰ ਚਲਾਉਂਦਾ ਨਹੀਂ, ਚਲਾਉਂਦੇ ਆ ਦਸ ਵੀਹ ਪਰਸੈਂਟ, ਦਸ ਵੀਹ ਪਰਸੈਂਟ ਜੇ ਉੱਥੇ ਫੇਕ ਨਿਊਜ਼ ਚਲਾ ਦਿੱਤੀਆਂ ਜਾਂਦੀਆਂ। ਕਦੀ ਚੱਕ ਕੇ ਸਾਰੇ ਚੈਨਲ ਇਜ਼ਰਾਈਲ ਚਲੇ ਜਾਂਦੇ ਆ ਵੀ ਇਜ਼ਰਾਈਲ ਆ ਹੋ ਗਿਆ, ਇਜ਼ਰਾਈਲ ਆ ਹੋ ਗਿਆ, ਕਦੀ ਸ਼੍ਰੀਲੰਕਾ ਚਲੇ ਜਾਂਦੇ ਆ। ਜਿਹੜਾ ਮੁੱਦਾ ਆ ਉਹ ਮੁੱਦੇ ਜਿਹੜੇ ਚੈਨ ਜਿਹੜਾ ਜਿਹਦੇ ਰਾਹੀਂ ਅਸੀਂ ਜਿਸ ਪਲੇਟਫਾਰਮ ਰਾਹੀਂ ਅਸੀਂ ਗੱਲ ਅੱਗੇ ਲੈ ਕੇ ਤੁਸੀਂ ਜਾਣੀ ਹੈ, ਉਹ ਤੇ ਬਹੁਤ ਚਿਰ ਸਾਡੀ ਗੱਲ ਅੱਗੇ ਰੱਖਦੇ ਹੀ ਨਹੀਂਗੇ, ਕਿਉਂਕਿ ਯੁੱਗ ਇਸ ਤਰੀਕੇ ਦਾ ਆ, ਉਹ ਕੰਟਰੋਲ ਕੀਤਾ ਉਹਨਾਂ ਨੇ। ਬਟ ਫਿਰ ਵੀ ਜਿਹੜੀ ਤੁਸੀਂ ਕਿਹਾ ਨਾ ਕਿ ਤੁਸੀਂ ਲੈ ਕੇ ਗਏ, ਲੋਕ ਨਹੀਂ ਮੰਨੇ, ਲੋਕ ਮੰਨੇ। ਜੇ ਇਹ ਪੂਰਨ ਬਹੁਮਤ ਚ ਆ ਜਾਂਦੇ ਇਹਨਾਂ ਨੇ ਤੁਹਾਡੀ ਜ਼ਿੰਦਗੀ ਮੁਹਾਲ ਕਰ ਦੇਣੀ ਸੀ ਜੀਣੀ। ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਹੀ ਬਦਲਣਾ ਸੀ। ਅੱਜ ਪਬਲਿਕ ਸੈਕਟਰ ਹੋਣ ਦੇ ਨਾਲ ਸਾਰੀਆਂ ਜੌਬ ਚਲੇ ਗਈਆਂ ਨੇ ਪ੍ਰਾਈਵੇਟ, ਸਰਕਾਰੀ। ਉਹ ਸਰਕਾਰੀ ਜੌਬ ਜਾਣ ਦੇ ਨਾਲ ਜਿਹੜੀ ਰਿਜ਼ਰਵੇਸ਼ਨ ਉਹ ਵੀ ਤੁਹਾਨੂੰ ਪਤਾ ਉਹ ਵੀ ਜੌਬ ਘਟ ਜਾਂਦੀ ਹੈ। ਸੋ ਇਹਨਾਂ ਦਾ ਇੱਕ ਮਨਸ਼ਾ ਬੜਾ ਕਲੀਅਰ ਹੈ। ਅਸੀਂ ਉਹਨਾਂ ਨੂੰ ਡੱਕਣ 'ਚ ਕਾਮਯਾਬ ਹੋ ਰਹੇ ਹਾਂ। ਲੋਕ ਹੁਣ ਸੁਣਨਾ ਸ਼ੁਰੂ ਹੋ ਗਏ ਸ਼ੁਰੂ। ਸੋਸ਼ਲ ਮੀਡੀਆ ਦਾ thanks ਆ ਤੁਹਾਡਾ ਬਹੁਤ, ਜਿਹੜੇ ਸਾਨੂੰ ਸਪੋਰਟ ਕਰਦੇ ਜੀ ਉਹਨਾਂ ਦਾ ਵੀ thanks, ਜਿਹੜੇ ਸੰਵਿਧਾਨ ਨੂੰ ਸਪੋਰਟ ਕਰਦੇ ਜੀ। ਮੈਂ ਮੇਰਾ ਮਤਲਬ ਤੇ ਕਹਿਣ ਦਾ ਇਹ ਉਹਦੇ ਰਾਹੀਂ ਗੱਲ ਅਸੀਂ ਪਹੁੰਚਾਉਂਦੇ ਵੀ ਹਾਂ। ਹਰ ਮੁੱਦਾ ਰਾਹੁਲ ਗਾਂਧੀ ਜੀ ਸਭ ਤੋਂ ਪਹਿਲਾਂ ਅੱਗੇ ਚਾਹ ਕੇ ਚੱਕਦੇ। ਧੰਨਵਾਦ।
ਇੱਕ ਔਜਲਾ ਸਾਹਿਬ, ਮੌਜੂਦਾ ਜਿਹੜੀ ਕੱਲ ਇਲੈਕਸ਼ਨ ਹੋਈ, ਉਹਦੇ ਬਾਰੇ।